ਵੀ ਮਿੱਤਰੋ, ਕਹਿੰਦੇ ਕਰੋ ਨੋਟ, ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਆਏ। ਕੌਣ ਲੈ ਗਿਆ ਫਿਰ ਜਿੱਤ ਕੇ ਅੱਜ? ਕਹਿੰਦੇ ਬੁਲਟ ਮੋਟਰਸਾਈਕਲ Dhaler Kalan ਤੋਂ ਟੂਰਨਾਮੈਂਟ ਤੋਂ 1.5 ਲੱਖ ਤੇ ਲੱਖ ਪ੍ਰਾਈਜ਼ ਸੀਗਾ। ਸਿਰੇ ਦੇ ਮੈਚ ਹੋਏ ਸਾਰੇ ਤੇ ਫਾਈਨਲ ਮੈਚ ਵੀ ਬਹੁਤ ਸਿਰੇ ਦਾ ਹੋਇਆ। ਤੇ ਫਾਈਨਲ ਮੈਚ ਦੀ ਗੱਲ ਕਰਾਂਗੇ ਆਪਾਂ। ਫਾਈਨਲ ਮੈਚ ਹੋਇਆ ਬਾਹੂ ਅਕਬਰਪੁਰ ਤੇ ਕਲਿਆਣ ਸੁੱਖੇ ਦੀ ਟੀਮ ਦੇ ਵਿੱਚ। ਦੋਨੇ ਪਾਸੇ ਸੁਪਰਸਟਾਰ ਪਲੇਅਰ ਸੀਗੇ। ਬਾਹੂ ਅਕਬਰਪੁਰ ਦੇ 21 ਨੰਬਰ, ਕਲਿਆਣ ਸੁੱਖੇ ਦੇ 11.5। ਫਾਸਟ ਰਹੀ ਹਰਿਆਣੇ ਦੀ ਛੀਲੂ ਸ਼ੋਰੇ ਦੀ ਟੀਮ 21 ਨੰਬਰ ਲੈ ਕੇ ਤੇ ਸੈਕਿੰਡ ਰਹੀ ਕਲਿਆਣ ਸੁੱਖਾ 11.5 ਨੰਬਰ ਲੈ ਕੇ। ਅੰਬਾ ਸੁਰ ਸਿੰਘ ਵਾਲਾ ਵੀ ਨਾਨ ਸਟਾਪ ਆ ਗਿਆ ਤੇ ਰਵੀ ਕੈਲਨ ਵਾਲਾ 9 ਰੇਡਾਂ ਪਾ ਕੇ 9 ਨੰਬਰ ਲੈ ਗਿਆ ਤੇ ਬੈਸਟ ਬਣਿਆ ਅੱਜ ਦਾ, ਬੁਲਟ ਮੋਟਰਸਾਈਕਲ ਜੇਤੂ ਬਣਿਆ ਤੇ ਬੈਸਟ ਜਾਫੀ ਬਣਿਆ ਉਹੀ ਕਹਿੰਦੇ ਛੋਰਾ ਹਰਿਆਣੇ ਕਾ ਛੀਲੂ ਹਰਿਆਣੇ ਵਾਲਾ ਮੁੰਡਾ, ਕਹਿੰਦੇ ਸਿਰਾ ਲਾ ਗਿਆ ਸਿਰਾ ਫੇਰ ਅੱਜ 10 ਟੱਚ ਤੇ 3 ਸਿਰੇ ਦੇ ਜੱਫੇ ਲਾ ਗਿਆ, 4 ਸੌਰੀ 4 ਲਾ ਗਿਆ ਸਿਰੇ ਦੇ ਜੱਫੇ ਸ਼ੀਲੂ ਹਰਿਆਣੇ ਵਾਲਾ। ਪਹਿਲਾ ਇਨਾਮ 1.5 ਲੱਖ, ਦੂਜਾ ਇਨਾਮ ਲੱਖ, ਬੈਸਟ ਅੰਦਰ ਬੁਲਟ ਮੋਟਰਸਾਈਕਲ। ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਅੱਗੇ ਆਪਣੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਨਾਲ ਜੁੜੇ ਰਹੋ। ਧੰਨਵਾਦ, thank you.